ਸਭ ਤੋਂ ਮੁਸ਼ਕਿਲ ਪਲ ਕੋਈ ਮੁੰਬਈ ਦਾ ਰਿਹਾ ਹੋਵੇ, ਜਦੋਂ ਮੁੰਬਈ ਵਿੱਚ ਤੁਸੀਂ ਰਹਿ ਰਹੇ ਸੀ, ਕਿਉਂਕਿ ਉੱਥੇ ਹਰ ਕੋਈ ਬੜਾ ਬਿਜ਼ੀ ਆਪਣੀ ਲਾਈਫ ਦੇ ਵਿੱਚ, ਅ, ਕਿਸੇ ਕੋਲ ਟਾਈਮ ਨਹੀਂ ਇੱਕ ਦੂਜੇ ਨੂੰ ਦੇਣ ਦੇ ਲਈ, ਐਂਡ ਮੇਬੀ ਸਟਾਰਟਿੰਗ ਤੋਂ ਕੋਈ ਦੋਸਤ ਵੀ ਨਾ ਤੋਂ ਹੋਵੇ ਤੁਹਾਡਾ, ਤੇ ਅਸੀਂ ਜ਼ਿਆਦਾ ਯਕੀਨ ਵੀ ਨਹੀਂ ਕਰ ਪਾਉਂਦੇ ਲੋਕਾਂ ਦੇ ਉੱਪਰ।
ਜੀ ਜੀ ਜੀ।
ਕੋਈ ਇਸ ਜਰਨੀ ਦੇ ਵਿੱਚ ਕੋਈ ਸਭ ਤੋਂ ਮੁਸ਼ਕਿਲ ਪਲ ਸਰ ਤੁਹਾਡਾ?
ਬਹੁਤ ਸੀਰੀਅਸ ਇੱਕ ਉਹ ਹੈ। ਇੱਕ ਵਾਰੀ ਮੀ ਟੂ ਚੱਲਿਆ ਸੀਗਾ।
ਹੂੰ ਬਾਲੀਵੁੱਡ 'ਚ ਬਹੁਤ।
ਮੇ ਹਾਂਜੀ, ਮੇਲਸ ਦੇ ਲਈ ਬਹੁਤ ਜ਼ਿਆਦਾ ਇਹ ਇੱਕ ਮਤਲਬ ਵੀ ਸਾਈਕੋਲੋਜੀਕਲੀ, ਕਿਉਂਕਿ ਪੰਜਾਬੀ ਆਪਣੇ ਥੋੜ੍ਹੇ ਆਪਾਂ ਦਿੱਖ ਰੱਬ ਨੇ ਸਟਰੋਂਗ ਦਿੱਤੀ ਹੈਗੀ ਆ, ਤਾਂ ਜਿਹੜੇ ਉੱਥੇ ਹੁਣ ਕਈ ਗੇਜ਼ ਸੀਗੇ, ਉਹ ਜਦੋਂ ਅਟੈਂਪਟ ਕਰਦੇ ਸੀ, ਇਕੱਲੇ ਕੁੜੀਆਂ ਨੂੰ ਨਹੀਂ ਹੈਗਾ ਹੁੰਦਾ ਵੀ ਮੋਸਟਲੀ ਕਹਿੰਦੇ ਨੇ ਨਾ ਕੰਪਰੋਮਾਈਜ਼ ਜਾਂ ਕਈ ਚੀਜ਼ਾਂ ਜੋੜ ਦਿੰਦੇ ਨੇ, ਪਰ ਬੰਦੇ ਜਿਹੜੀ ਮਾਨਸਿਕ ਸਥਿਤੀ ਤੋਂ ਗੁਜ਼ਰਦੇ ਹੈਗੇ ਆ, ਸੋ ਕਈ ਵਾਰੀ ਅਨਐਪਰੋਪਰੀਏਟ ਤੁਹਾਨੂੰ ਮਤਲਬ ਵੀ ਟੱਚ ਕਰਦੇ ਆ ਜਾਂ ਕੁਛ ਹੈ ਨਾ।
ਹੂੰ ਜੀ। ਹੂੰ ਜੀ।
ਸੋ ਉਹ ਉਹ ਚੀਜ਼ਾਂ ਮੈਂ ਮੇਰੇ ਨਾਲ ਦੋ ਤਿੰਨ ਕੁ ਹਾਦਸੇ ਹੋਏ।
ਮੈਂ ਕਿ ਤੁਸੀਂ ਉਹ ਸਫ਼ਰ ਕੀਤੇ ਆ ਬਾਲੀਵੁੱਡ ਇੰਡਸਟਰੀ ਵਿੱਚ?
ਸਫ਼ਰ ਕੀਤੇ, ਹਾਂਜੀ, ਬਾਲੀਵੁੱਡ ਦੇ ਵਿੱਚ।
ਬਾਲੀਵੁੱਡ 'ਚ।
ਪਰ ਉਹ ਐਂ ਨਹੀਂ ਵੀ ਮੈਨੂੰ ਕੋਈ ਉਹ ਹੈ, but if someone try to, ਆਪਾਂ ਨੂੰ ਪਤਾ ਲੱਗ ਜਾਂਦਾ ਮਤਲਬ ਵੀ ਜੇ ਉਹਨੇ ਟੱਚ ਤੁਹਾਨੂੰ ਉਸ ਲੈਵਲ ਦੇ ਨਾਲ ਕੀਤਾ ਹੈ ਨਾ, ਅਤੇ ਉਦੋਂ ਵੀ ਵੱਟ ਤਾਂ ਬਹੁਤ ਚੜ੍ਹਦਾ ਆਪਣੇ ਤੇ ਵੀ।
ਹੂੰ ਜੀ। ਹੂੰ
ਸ਼ੁਰੂ ਦੇ ਵਿੱਚ ਤਾਂ ਇੱਕ ਅੱਧੇ ਦੇ ਥੱਪੜ ਵੀ ਜੜਿਆ ਹੋਇਆ ਹੈਗਾ ਹੈ ਨਾ।
ਓਕੇ।
ਹਾਂਜੀ, ਉਹ ਬਹੁਤ ਉਹ ਹੋਇਆ, ਪਰ ਲੇਟਰ ਔਨ ਉਹਦੇ ਨਾਲ ਕੁਛ ਉਹ ਹੈ ਨਹੀਂ, ਉਹ ਆਪਣੇ ਆਪ ਨੂੰ ਉੱਥੇ ਹੀ ਕਹਿੰਦੇ ਨੇ ਜੀ। ਫਿਰ ਬਾਅਦ ਦੇ ਵਿੱਚ ਤਾਂ ਇਹ ਸੀਗਾ ਜੀ, ਸਤਿ ਸ਼੍ਰੀ ਅਕਾਲ, this is not my cup of tea, ਠੀਕ ਹੈ, ਆਪਾਂ ਕੋਈ ਗੱਲ ਨਹੀਂ। ਪਰ ਉਹ ਦਿਮਾਗ ਦੇ ਵਿੱਚ ਚੀਜ਼ਾਂ ਰਹਿ ਜਾਂਦੀਆਂ ਨੇਗੀਆਂ ਉਹ।
ਹੂੰ
ਤਾਂ ਇੱਕ ਵਾਰੀ ਕਿਸੇ ਨੇ ਕਹਿ ਵੀ ਦਿੱਤਾ ਸੀਗਾ, ਨਵੇਂ ਨਵੇਂ ਗਏ ਸੀ, ਕਹਿੰਦੇ ऐसे तुम इंडस्ट्री में कैसे काम कर लोगे, कहते मैं देखता हूँ कौन तुम्हें काम देता है।
ਉੱਥੋਂ ਦਾ ਕਲਚਰ ਫਿਰ ਕਹਾਂਗੇ ਬਹੁਤ ਅਲੱਗ ਹੈ ਬਾਲੀਵੁੱਡ ਦਾ।
ਹਾਂਜੀ, ਹੁਣ ਤਾਂ ਉਰੇ ਵੀ ਸੁੱਖ ਨਾਲ ਖਾਸਾ ਕੁਛ ਹੋਇਆ ਪਿਆ, ਬਟ ਠੀਕ ਹੈ, ਉਹਨਾਂ ਦੀ ਆਪਣੀ ਲਾਈਫ ਹੈ, ਪਰ ਇਹ ਹੈ ਵੀ ਥੋੜ੍ਹਾ ਜਿਹਾ ਮਜਬੂਰੀ ਦਾ ਜਿਹੜਾ ਫਾਇਦਾ ਉਠਾਉਂਦੇ ਨੇਗੇ, that's bad.
ਓਕੇ। ਹੂੰ
ਉਹ ਉਹ ਮਾਨਸਿਕ ਸਥਿਤੀ ਤੁਹਾਡੀ ਮਤਲਬ ਵੀ ਬਹੁਤ, ਇੱਕ ਤਾਂ ਤੁਸੀਂ ਵੈਸੇ ਸਟਰਗਲ ਕਰ ਰਹੇ ਹੁੰਦੇ ਹੋ, ਘਰ ਤੋਂ ਦੂਰ, ਕੰਮ ਨਹੀਂ ਬਾਈ ਚਾਂਸ ਜਿਹੜਾ ਤੁਸੀਂ ਚਾਹੁੰਦੇ ਹੋ ਮਿਲ ਰਿਹਾ, ਉੱਤੋਂ ਇੰਨੀਆਂ ਜਿਹੀਆਂ ਚੀਜ਼ਾਂ।
ਜੀ। ਹੂੰ
ਸੋ ਇਹ ਬਹੁਤ ਚੀਜ਼ਾਂ ਦੇਖੀਆਂ ਨੇ ਤਾਂ ਉੱਥੇ।
ਕਿ ਫੀਮੇਲ, ਜੀ ਜੀ, ਫੀਮੇਲਸ ਦੇ ਨਾਲ ਦੇ ਨਾਲ ਮੇਲ ਵੀ ਸਫਰ ਕਰਦੇ ਨੇ, ਸ਼ਾਇਦ ਉਹਨੀਆਂ ਖੁੱਲ੍ਹ ਕੇ ਚੀਜ਼ਾਂ ਦੱਸੀਆਂ ਨਹੀਂ ਜਾਂਦੀਆਂ ਉਹਨਾਂ ਵੱਲੋਂ।
ਹਾਂ ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਅੱਛਾ, ਕਦੀ ਅੱਗੇ ਵੀ ਸਰ ਇਹ ਚੀਜ਼ ਹੋਈ, ਜਿਵੇਂ ਤੁਸੀਂ ਕਿਹਾ ਕਿ ਕਈ ਵਾਰੀ ਕੰਮ ਮਨਪਸੰਦ ਨਹੀਂ ਮਿਲਦਾ, ਕਿ ਹਾਂ ਕਿਉਂਕਿ ਲਾਈਫ ਸਟਾਈਲ ਮੇਨਟੇਨ ਕਰਕੇ ਰੱਖਣਾ ਹੈ, ਅ, ਜਿਵੇਂ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਮਿਲ ਰਹੇ ਹਾਂ, ਹਰ ਚੀਜ਼ ਦੇ ਖਰਚੇ ਨੇ, ਤਾਂ ਖਰਚੇ ਵੀ ਪੂਰੇ ਸਿਰਫ ਇਸੇ ਇੰਡਸਟਰੀ, ਇਸੇ ਕੰਮ ਤੋਂ ਹੀ ਹੋਣੇ ਆ।
ਜੀ ਜੀ।
ਕਦੀ ਹੋਇਆ ਕਿ ਕਦੀ ਕੋਈ ਕਰੈਕਟਰ ਨਹੀਂ ਸੀ ਪਸੰਦ ਜਾਂ ਰੋਲ ਨਹੀਂ ਸੀ ਕਰਨਾ ਚਾਹੁੰਦੇ, ਬਟ ਪੈਸੇ ਅੱਛੇ ਮਿਲ ਰਹੇ ਸੀ ਤੇ ਇਸ ਕਰਕੇ ਕਰਨਾ ਪਿਆ ਹੋਵੇ?
ਬਹੁਤ ਕੀਤੇ ਆ ਜੀ, ਬਹੁਤ ਕੀਤੇ ਆ ਇੱਦਾਂ ਦੇ। ਮੈਂ ਮੈਂ ਹਮੇਸ਼ਾ ਨਾ ਜ਼ਿਆਦਾ ਮੇਰੇ ਕੋਲ ਬੈਂਕ ਬੈਲੈਂਸ ਨਹੀਂ ਰਹਿੰਦਾ ਹੈਗਾ, ਅਤੇ ਮੈਂ ਆਪਣੇ ਬੈਂਕ ਬੈਲੈਂਸ ਦੇ ਹਿਸਾਬ ਨਾਲ ਕੰਮ ਕਰਦਾ, because family ਹੈ।
ਹੂੰ ਜੀ।
ਹੁਣ ਉੱਥੇ ਤੁਸੀਂ ਪ੍ਰਾਇਓਰਿਟੀ ਠੀਕ ਹੈ, ਤੁਹਾਡਾ ਕੰਮ ਹੁੰਦਾ ਹੈਗਾ, ਅਤੇ ਕੁਆਲਿਟੀ ਵਰਕ ਵੀ ਜਿੱਦਾਂ ਦਾ ਤੁਸੀਂ ਕਰਨਾ ਚਾਹੁੰਦੇ ਹੋ।
ਹੂੰ ਹੂੰ
ਬਟ ਸਮ ਟਾਈਮ ਜਿਵੇਂ ਤੁਸੀਂ ਗੱਲ ਕੀਤੀ ਪੈਸਿਆਂ ਵਾਲੀ, ਪਰ ਹੁਣ ਜਦੋਂ ਪਤਾ ਬਈ ਪਿੱਛੇ ਪਰਿਵਾਰ ਵੀ ਹੈਗਾ, ਬੰਬੇ ਆ, ਖਰਚੇ ਬਹੁਤ ਆ, ਅਤੇ ਇੱਕ ਤੁਸੀਂ ਵੈਸੇ ਇੱਕ ਲਾਈਫ ਸਟਾਈਲ ਦੇ ਵਿੱਚ ਬੰਨੇ ਹੋਏ ਹੋ, ਤੁਹਾਨੂੰ ਇੱਕ ਟਿਪੀਕਲ ਉਹ ਚੀਜ਼ਾਂ ਕਰਨੀਆਂ ਹੀ ਪੈਂਦੀਆਂ ਹੈਗੀਆਂ ਨੇ।
ਬਿਲਕੁਲ।
ਸੋ ਫਿਰ ਉੱਥੋਂ ਫਿਰ ਜਿਹੜਾ ਕੰਮ ਆਉਂਦਾ ਜੀ ਤਾਂ ਉਹ ਫਿਰ ਕਰਨਾ ਪੈਂਦਾ, ਕੀਤੇ ਨੇ ਇਹ ਜਿਹੇ।
ਹੂੰ ਹੂੰ
ਪਰ ਉਹ ਇਹ ਹੈ ਵੀ ਜੇ ਤੁਸੀਂ ਵਾਕਈ when when you love your craft ਅਤੇ ਜਦੋਂ ਤੁਸੀਂ ਇੱਕ ਸੀਰੀਅਸ ਇਹਦੇ ਵਿੱਚ ਪੈਸ਼ਨ ਪੈਸ਼ਨੇਟਲੀ ਜੁੜ ਜਾਂਦੇ ਹੋ, ਉਹ ਤੋਂ ਬਾਅਦ ਜਦੋਂ ਤੁਸੀਂ ਆਪਣੀ ਮਨਪਸੰਦ ਦਾ ਕੰਮ ਨਹੀਂ ਕਰਦੇ ਨਾ, ਉਹ ਇੱਕ ਕਲਾਕਾਰ ਦੀ ਮੌਤ ਹੁੰਦੀ ਹੈ।
ਜੀ।
ਸੋ ਕਈ ਵਾਰੀ ਮਰੇ ਆ, ਪਰ ਇਹ ਹੈ ਵੀ ਫਿਰ ਉਹ ਤੋਂ ਬਾਅਦ ਮੈਨੂੰ ਇਹਦਾ ਰਿਗਰੈਟ ਨਹੀਂ ਹੈਗਾ, because ਆਪਾਂ ਹੀ ਚੁਣੀ ਹੋਈਆਂ ਨੇ ਚੀਜ਼ਾਂ ਇਹ।
ਹੂੰ ਹੂੰ
ਸੋ ਠੀਕ ਹੈ ਜੀ, ਇਟਸ ਅ ਇੱਕ ਪ੍ਰੋਸੈਸ ਆਫ ਲਾਈਫ, ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਚੱਲੀ ਜਾਂਦਾ।
ਹੂੰ ਜੀ।